ਮਾਤਾ ਚਿੰਤਪੁਰਨੀ ਦੇ ਨਰਾਤਿਆਂ ਦੌਰਾਨ ਅੱਜ ਲਾਸਟ ਦਿਨ ਇੱਕ ਚੌਹਾਲ ਦੇ ਵਿੱਚ ਹਾਦਸਾ ਹੋਇਆ ਹੈ। ਹਾਦਸਾ ਇਹ ਹੈ ਕਿ ਇੱਕ ਟਰੱਕ ਜਿਹੜਾ ਹੈ ਡਰਾਈਵਰ ਵੱਲੋਂ ਬੇਕਾਬੂ ਹੋ ਕੇ ਖੱਡ ਦੇ ਵਿੱਚ ਡਿੱਗ ਪਿਆ ਹੈ। ਪਹਿਲੀ ਚੜ੍ਹਾਈ ਜਿਹੜੀ ਚੌਹਾਲ ਦੀ ਹੈ, ਇਹ ਘਟਨਾ ਉੱਥੇ ਦੀ ਹੈ। ਤੁਹਾਨੂੰ ਤਸਵੀਰਾਂ ਮੈਂ ਦਿਖਾ ਰਿਹਾ ਹਾਂ, ਇਹ ਲਾਈਵ ਤਸਵੀਰਾਂ ਰਾਤ ਸਾਢੇ ਦਸ ਵਜੇ ਦੀਆਂ ਤੁਸੀਂ ਦੇਖ ਰਹੇ ਹੋ। ਔਰ ਇਹ ਡਰਾਈਵਰ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਲੋਕਾਂ ਵੱਲੋਂ ਇਹ ਜਦੋਜਹਿਦ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਲਾਈਵ ਚੌਹਾਲ ਤੋਂ ਦਿਖਾ ਰਿਹਾ ਹਾਂ। ਚੌਹਾਲ ਕਮ ਸੇ ਕਮ Hoshiarpur ਤੋਂ ਇਹ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਔਰ ਡਰਾਈਵਰ ਨੂੰ ਜਿਹੜਾ ਤੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਨਾਲ ਕੱਢਿਆ ਹੈ। ਜਦੋਂ ਡਰਾਈਵਰ ਨੂੰ ਕੱਢ ਰਹੇ ਆ, ਕਿਤੇ ਨਾ ਕਿਤੇ ਲੋਕਾਂ ਵੱਲੋਂ ਵੀ ਲਾਪਰਵਾਹੀ ਜਿਹੜੀ ਦਿਖਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਡਰਾਈਵਰ ਨੂੰ ਕੱਢਦੇ ਨੂੰ ਦੇਖ ਕੇ ਖੁਦ ਜਿਹੜਾ ਖਾਈ ਵੱਲ ਨੂੰ ਜਾ ਰਹੇ ਨੇ ਔਰ ਜਿਹੜਾ ਹਾਦਸਾ ਜਿਹੜਾ ਆ ਉਹ ਹੋਰ ਵੀ ਹੋ ਸਕਦਾ ਹੈ। ਔਰ ਤਸਵੀਰਾਂ ਤੁਹਾਨੂੰ ਸਾਈਡ ਤੇ ਵੀ ਦਿਖਾ ਰਿਹਾ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਇਹ ਜਾਮ ਲੱਗ ਚੁੱਕਾ ਹੈ। ਡਰਾਈਵਰ ਜਿਹੜਾ ਬਾਹਰ ਕੱਢ ਲਿਆ ਗਿਆ ਹੈ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਿਹਾ, ਡਰਾਈਵਰ ਜਿਹੜਾ ਇਹ, ਇਹ ਬਾਹਰ ਕੱਢ ਲਿਆ ਹੈ ਸਹੀ ਸਲਾਮਤ ਡਰਾਈਵਰ। ਲੋਕਾਂ ਨੇ ਜਦੋਂ ਪਰ ਇਹ ਸੋਚ ਇੱਥੇ ਬੜੀ ਪ੍ਰਸ਼ੰਸਾ ਦੀ ਇਹ ਜਿਹੜੀ ਆਪਾਂ ਗੱਲ ਹੈ, ਲੋਕਾਂ ਨੇ ਜਿੱਥੇ ਅਹ, ਆਪਣੀ ਹਿੰਮਤ ਦਿਖਾਈ ਹੈ, ਉੱਥੇ ਹੀ ਹਜੇ ਤੱਕ ਕੋਈ ਵੀ ਪੁਲਿਸ ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇੱਥੇ ਕੋਈ ਵੀ ਪਹੁੰਚਿਆ ਨਹੀਂ ਆਈ। ਔਰ ਤਸਵੀਰਾਂ ਤੁਹਾਨੂੰ ਦਿਖਾ
ਗੱਡੀ ਹੁਣ ਆਈ ਹੈ, ਬੰਦਾ ਹੀ ਬਾਹਰ ਕੱਢ ਲਿਆ।
ਹੈ।
ਪ੍ਰਸ਼ਾਸਨ ਦੀ ਗੱਡੀ ਹੁਣ ਆਈ ਹੈ, ਬੰਦਾ ਬਾਹਰ ਕੱਢ ਲਿਆ ਸੀ।
ਕਿੰਨਾ ਚਿਰ ਹੋ ਗਿਆ, ਕਿੰਨਾ ਚਿਰ ਹੋ ਗਿਆ ਨਾ ਜਦ?
ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਘੁਲਦਿਆਂ ਨੂੰ।
ਅੱਛਾ,
ਗੱਡੀ ਨੂੰ ਕਿੰਨੀ ਦੇਰ ਦਾ ਫੋਨ ਕੀਤਾ ਹੋਇਆ, ਗੱਡੀ ਹੱਲੇ ਤੱਕ ਨਹੀਂ ਪਹੁੰਚੀ। ਹੁਣ ਆਈ ਗੱਡੀ ਦੇਖੋ।
ਜਦੋਂ ਇਹਨੂੰ ਡਰਾਈਵਰ ਨੂੰ ਕੱਢ ਲਿਆ, ਇਹ ਗੱਡੀ ਡਿੱਗੀ ਕਿੱਦਾਂ ਮੰਨ ਲਓ?
ਹਾਂਜੀ ਹਾਂਜੀ, ਇਹ ਪਤਾ ਨਹੀਂ ਜੀ ਕਿੱਦਾਂ ਡਿੱਗੀ ਆ, ਲੇਕਿਨ ਬੰਦੇ ਨੂੰ ਇਹ ਬਾਜਾਂ ਮਾਰੀਆਂ, ਬੰਦਾ ਇੱਕੋ ਹੀ ਸੀਗਾ, ਇਹ ਕੱਢ ਲਿਆ।
ਹਾਂ, ਬੰਦਾ ਇੱਕੋ ਹੀ ਹੈ ਵਿੱਚ, ਹੋਰ ਤਾਂ ਨਹੀਂ ਕੋਈ? ਅੱਛਾ, ਇਹ ਕੀ ਲੋ- ਲੋਡ ਹੈ ਗੱਡੀ ਇਹ?
ਹਾਂਜੀ, ਲੋਡ ਆ, ਲੋਡ।
ਗੱਡੀ ਲੋਡ ਆ, ਗੱਡੀ
ਕੀ ਆ ਗੱਡੀ ਦੇ ਵਿੱਚ?
ਇਹ ਪੂਰਾ ਲੋਡ ਆ।
ਸਕ੍ਰੈਪ ਲੋਡ ਆ ਗੱਡੀ ਦੇ ਵਿੱਚ।
ਅੱਛਾ, ਇਹ ਹੱਥ ਦੇ ਵਿੱਚ ਤੁਹਾਡੇ ਸਰੀਆ ਫੜਿਆ ਹੋਇਆ, ਇਹ
ਇਹ ਅਸੀਂ ਸ਼ੀਸ਼ੇ ਭੰਨ ਕੇ ਰਾਟ।
ਉਹ ਸਰੀਆ ਦੇ ਭਰਾ ਰਾਟ ਆ ਆ ਹਾਂਜੀ।
ਰਾਡ ਆ, ਇਹ ਤੋੜ ਕੇ ਕੱਢੀ ਹੈ ਮੰਨ ਲਓ?
ਹਾਂਜੀ ਹਾਂਜੀ।
ਅੱਛਾ ਅੱਛਾ, ਤੇ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਸਾਰਾ ਕੁਛ ਆ, ਇੱਥੇ ਜਿਹੜੀ ਸ਼ਰਧਾਲੂ ਨੇ ਜਾਂ ਆਪਾਂ ਕਹਿ ਸਕਦੇ ਆਮ ਜਨਤਾ ਆ, ਆਮ ਜਨਤਾ ਨੇ ਹੌਸਲਾ ਦਿਖਾਇਆ ਔਰ ਇਹ ਜਦੋਜਹਿਦ ਕਰਨ ਤੋਂ ਬਾਅਦ ਇਹ ਡਰਾਈਵਰ ਨੂੰ ਜਿਹੜਾ ਬਾਹਰ ਕੱਢਿਆ ਗਿਆ ਹੈ ਔਰ ਬੜੀ ਹਿੰਮਤ ਦੀ ਗੱਲ ਹੈ। ਪਰ ਅਫਸੋਸ ਕਿ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਆ, ਜ਼ਿਲ੍ਹਾ ਪ੍ਰਸ਼ਾਸਨ ਜਿਹੜੇ ਦਾਅਵੇ ਕਰਦਾ ਸੀ ਵੀ ਪੁਲਿਸ ਪ੍ਰਸ਼ਾਸਨ ਅਹ, ਦੇ ਪੁ- ਪੁਖਤਾ ਪ੍ਰਬੰਧ ਹਨ, ਸੁਰੱਖਿਆ ਪ੍ਰਬੰਧ ਇੱਥੇ ਮਜ਼ਬੂਤ ਹਨ, ਪਰ ਕੋਈ ਵੀ ਇੱਥੇ ਅੱਧਾ ਪੌਣਾ ਘੰਟਾ ਹੋ ਗਿਆ ਜਦੋਜਹਿਦ ਕਰਦਿਆਂ ਨੂੰ, ਕੋਈ ਵੀ ਇੱਥੇ ਜਿਹੜਾ ਮੁਲਾਜ਼ਮ ਨਹੀਂ ਪਹੁੰਚਿਆ, ਪੁਲਿਸ ਅਧਿਕਾਰੀ ਨਹੀਂ ਪਹੁੰਚਿਆ। ਔਰ ਮੌਕੇ ਤੇ ਹੁਣ ਪੁਲਿਸ ਪਹੁੰਚੀ ਹੈ ਕਮ ਸੇ ਕਮ ਅੱਧੇ ਪੌਣੇ ਘੰਟੇ ਤੋਂ ਬਾਅਦ, ਜਦੋਂ ਕਿ ਡਰਾਈਵਰ ਨੂੰ ਸਹੀ ਸਲਾਮਤ ਜਿਹੜਾ ਇਹ ਕੱਢ ਲਿਆ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਭਾਰੀ ਸੰਖਿਆ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਇੱਥੇ ਦੇਖ ਕੇ ਹੁਣ ਪੁਲਿਸ ਪ- ਪ- ਅਧਿਕਾਰੀ ਇੱਥੇ ਪਹੁੰਚੇ ਨੇ, ਪਰ ਇਹ ਜਿਹੜਾ ਡਰਾਈਵਰ ਸਹੀ ਸਲਾਮਤ ਹੈ। ਤੇ ਤਸਵੀਰਾਂ ਤੁਸੀਂ ਸਾਹਮਣੇ ਦੇਖ ਰਹੇ ਹੋ।
ਔਰ ਜਿਹੜੀਆਂ ਪੁਲਿਸ ਮੌਕੇ ਤੇ ਪਹੁੰਚੀ ਹੈ ਔਰ ਇਹ ਘਟਨਾ ਤੋਂ ਬਾਅਦ ਜਿਹੜਾ ਆ, ਔਰ ਤੁਹਾਨੂੰ ਮੌਕੇ ਦੀ ਤਸਵੀਰ ਦਿਖਾ ਰਿਹਾ ਹੈ ਉਧਰਲੇ ਪਾਸੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਬੈਰੀਕੇਡ ਜਿਹੜਾ ਟੁੱਟਿਆ ਹੈ, ਬੈਰੀਕੇਡ ਤੁਸੀਂ ਦੇਖ ਸਕਦੇ ਹੋ, ਡਰਾਈਵਰ ਦੇ ਸੰਤੁਲਨ ਵਿਗੜਨੇ ਦੇ ਨਾਲ ਇਹ ਸਾਰਾ ਕੁਝ ਹੋਇਆ ਹੈ। ਤੇ ਦੇਖ ਸਕਦੇ ਹੋ ਇਹ ਖਾਈ ਜਿਹੜੀ ਦਿਖਾਈ ਦੇ ਰਹੀ ਹੈ, ਇਹ ਪਹਿਲੀ ਚੜ੍ਹਾਈ ਤੇ ਹੈ ਔਰ ਜਿਹੜੀ ਖਾਈ ਕਾਫੀ ਡੂੰਘੀ ਹੈ, ਲੇਕਿਨ ਦਰਖਤਾਂ ਦੇ ਕਾਰਨ ਇਹ ਟਰੱਕ ਜਿਹੜਾ ਲੋਡਡ ਟਰੱਕ ਹੈ, ਇਹ ਬਚ ਗਿਆ ਹੈ। ਔਰ ਜਿਹੜੀ ਇੱਥੇ ਬੈਰੀਕੇਡ ਲਗਾਇਆ ਗਿਆ ਸੀ, ਪੱਥਰ ਦੀ ਜਿਹੜੀ ਦੀਵਾਰ ਬਣਾਈ ਗਈ ਸੀ, ਸਾਰੀ ਪੂਰੀ ਤਰ੍ਹਾਂ ਨਾਲ ਢਹਿ ਗਈ ਹੈ। ਹੋ ਸਕਦਾ ਹੈ ਕਿ ਡਰਾਈਵਰ ਨੂੰ ਰਾਤ ਦਾ ਸਮਾਂ ਹੋਣ ਦੇ ਕਰਕੇ ਜਿਹੜਾ ਆ ਉਹ ਉਹ ਝਪਕੀ ਲੱਗ ਗਈ ਹੋਵੇ, ਅੱਖ ਜਿਹੜੀ ਆ ਲੱਗ ਗਈ ਹੋਵੇ, ਜਿਹਦੇ ਕਰਕੇ ਇਹ ਜਿਹੜਾ ਹਾਦਸਾ ਹੋ ਗਿਆ ਹੈ। ਕਿਸਮਤ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ ਔਰ ਸਾਰਾ ਸੁਰੱਖਿਅਤ ਹੈ। ਲੋਕਾਂ ਨੇ ਬਹੁਤ ਹਿੰਮਤ ਦਿਖਾਈ ਹੈ, ਪਰ ਜਾਮ ਲੱਗ ਚੁੱਕਾ ਹੈ ਤੇ ਕਾਫੀ ਬੜਾ ਜਿਹੜਾ ਨੀਚੇ ਤੱਕ ਜਿਹੜਾ ਜਾਮ ਲੱਗ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਹ ਮੌਕੇ ਤੋਂ ਜਿਹੜਾ ਰਾਤ ਸਾਢੇ ਦਸ ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਤੁਹਾਨੂੰ ਲਾਈਵ Hoshiarpur ਦੇ ਚੌਹਾਲ ਤੋਂ ਦਿਖਾ ਰਹੇ ਹਾਂ। Hoshiarpur ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, Punjab Tak ਲਈ।